ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਵੇਂ ਹੁਣ ਬਰਸਾਤ ਦਾ ਮੌਸਮ ਚੱਲ ਰਿਹਾ ਆ, ਇਹਦੇ ਨਾਲ ਸਾਡੀ ਸਕਿਨ ਬਹੁਤ ਹੀ ਡਲ ਹੋ ਗਈ ਹੈ, ਬੇਜਾਨ ਜਿਹੀ ਹੋ ਗਈ, ਕੋਈ ਗਲੋ ਨਹੀਂ ਆ, ਕੋਈ ਨਿਖਾਰ ਨਹੀਂ ਸਾਡੇ ਫੇਸ ਦੇ ਉੱਪਰ। ਅਸੀਂ ਕਿਵੇਂ ਆਪਣੇ ਫੇਸ ਦੇ ਉੱਪਰ ਨਿਖਾਰ ਲਿਆਈਏ? ਜੋ ਮੈਂ ਅੱਜ ਤੁਹਾਨੂੰ ਪੈਕ ਦੱਸਾਂਗੀ, ਉਹ ਤੁਸੀਂ ਪੈਕ ਡੇਲੀ ਆਪਣੇ ਫੇਸ ਤੇ ਲਗਾਉਣਾ ਆ। ਉਹਦੇ ਨਾਲ ਤੁਹਾਡੇ ਫੇਸ ਦੇ ਉੱਪਰ ਕੋਈ ਵੀ ਦਾਗ ਧੱਬਾ ਨਹੀਂ ਰਹੇਗਾ, ਸਕਿਨ ਵੀ ਗਲੋ ਕਰੇਗੀ ਤੇ ਨਿਖਾਰ ਵੀ ਬਹੁਤ ਹੀ ਆਵੇਗਾ। ਇਹ ਪੈਕ ਨੂੰ ਤੁਸੀਂ ਡੇਲੀ ਲਗਾਉਣਾ। ਅੱਜ ਹੁਣ ਮੈਂ ਤੁਹਾਨੂੰ ਦੱਸਦੀ ਅਸੀਂ ਪੈਕ ਕਿਸ ਚੀਜ਼ ਦਾ ਬਣਾਉਣ ਲੱਗੇ ਹਾਂ। ਤੁਸੀਂ ਕਲੀਨ ਲੈ ਲੈਣਾ ਇੱਕ ਬਾਉਲ। ਇਹਦੇ ਵਿੱਚ ਅਸੀਂ ਪਾਵਾਂਗੇ ਜੀ ਗ੍ਰਾਮ ਫਲਾਰ, ਬੇਸਨ, ਜੋ ਤੁਹਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ। ਬੇਸਨ ਤੁਹਾਡੇ ਜੋ ਸਕਿਨ ਦੇ ਉੱਪਰ ਦਾਗ ਧੱਬੇ ਨੇ, ਉਹਨਾਂ ਨੂੰ ਕਲੀਨ ਕਰੇਗਾ। ਜੋ ਤੁਹਾਡੇ ਕਾਲੀ ਪਰਤ ਸਕਿਨ ਦੇ ਉੱਪਰ ਓਪਨ ਪੋਰਸ ਦੇ ਵਿੱਚ ਆ ਗਈ ਆ, ਉਹਨਾਂ ਨੂੰ ਕਲੀਨ ਕਰੇਗਾ ਜੀ ਬੇਸਨ। ਫਿਰ ਅਸੀਂ ਲਵਾਂਗੇ ਜੀ ਵੀਟ ਫਲਾਰ, ਜਿਸ ਦੀ ਅਸੀਂ ਰੋਟੀ ਬਣਾਉਂਦੇ ਹਾਂ, ਆਟਾ, ਉਹ ਲੈ ਲਾਂਗੇ। ਇਹ ਵੀ ਤੁਹਾਡੀ ਰੰਗਤ ਨੂੰ ਨਿਖਾਰੇਗਾ, ਤੁਹਾਡੀ ਸਕਿਨ ਨੂੰ ਸੌਫਟ ਤੇ ਮੁਲਾਇਮ ਬਣਾਵੇਗਾ, ਸਕਿਨ ਨੂੰ ਵਾਈਟ ਕਰੇਗਾ ਵੀਟ ਫਲਾਰ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਪਿੰਚ ਟਰਮਰਿਕ, ਹਲਦੀ। ਇਹ ਕਸਤੂਰੀ ਹਲਦੀ ਆ, ਤੁਸੀਂ ਖਾਣੇ ਵਾਲੀ ਹਲਦੀ ਲੈਣੀ ਤਾਂ ਥੋੜ੍ਹੀ ਲੈਣੀ ਹੈਗੀ। ਇਹ ਕਸਤੂਰੀ ਹਲਦੀ ਹੈ ਜੀ, ਸਕਿਨ ਵਾਸਤੇ ਆ, ਠੀਕ ਹੈ। ਤੁਸੀਂ ਕਸਤੂਰੀ ਹਲਦੀ ਲਿਆ ਕੇ ਆਪਣੇ ਘਰ ਵਿੱਚ ਰੱਖੋ। ਜਦੋਂ ਤੁਸੀਂ ਕੋਈ ਪੈਕ ਬਣਾਉਂਦੇ ਜੀ, ਇੱਕ ਪਿੰਚ ਉਹਦੇ ਵਿੱਚ ਪਾ ਲਿਆ ਕਰੋ। ਇਹ ਰੰਗ ਵੀ ਨਹੀਂ ਦੇਵੇਗੀ ਤੁਹਾਡੇ ਫੇਸ ਦੇ ਉੱਪਰ। ਉਹ ਜੋ ਖਾਣੇ ਵਾਲੀ ਹਲਦੀ ਹੁੰਦੀ ਆ, ਉਹ ਸਾਡੇ ਫੇਸ ਦੇ ਉੱਪਰ ਰੰਗ ਛੱਡ ਦਿੰਦੀ ਆ, ਕਿਉਂਕਿ ਉਹ 'ਚ ਕੋਈ ਮਿਲਾਵਟ, ਕੋਈ ਕਲਰ ਪਏ ਹੁੰਦੇ ਆ ਨਾ, ਇਸ ਕਰਕੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਰੋ ਮਿਲਕ, ਕੱਚਾ ਦੁੱਧ। ਕੱਚਾ ਦੁੱਧ ਤੁਸੀਂ ਡੇਲੀ, ਤੁਹਾਨੂੰ ਮੈਂ ਦੱਸਿਆ, ਰੱਖ ਲਿਆ ਕਰੋ ਥੋੜ੍ਹਾ, ਉਹਦੇ ਨਾਲ ਆਪਣੇ ਫੇਸ ਨੂੰ ਕਲੀਨ ਕਰਿਆ ਕਰੋ ਚੰਗੀ ਤਰ੍ਹਾਂ। ਡੇਲੀ ਕੱਚੇ ਦੁੱਧ ਦੇ ਨਾਲ ਆਪਣੇ ਫੇਸ ਨੂੰ ਕਲੀਨ ਕਰਿਆ ਕਰੋ। ਉਹਦੇ ਨਾਲ ਵੀ ਬਹੁਤ ਹੀ ਵਧੀਆ ਫੇਸ ਹੁੰਦਾ ਤੇ ਫੇਅਰ ਹੁੰਦਾ ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਉਂਦਾ, ਨਿਖਾਰ ਵੀ ਆਉਂਦਾ, ਦਿਨੋਂ ਦਿਨ ਨਿਖਾਰ ਆਵੇਗਾ। ਜਿਵੇਂ ਤੁਸੀਂ ਕੱਚਾ ਦੁੱਧ ਆਪਣੇ ਫੇਸ ਦੇ ਉੱਪਰ ਲਗਾਓਗੇ ਨਾ, ਬਹੁਤ ਹੀ ਵਧੀਆ ਨਿਖਾਰ ਆਵੇਗਾ ਜੀ। ਐਵੇਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ। ਇਹ ਤੁਸੀਂ ਪੈਕ ਡੇਲੀ ਲਗਾਉਣਾ, ਡੇਲੀ ਹੀ ਫੇਸ ਵਾਸ਼ ਕਰਨਾ। ਇਸ ਪੈਕ ਦੇ ਨਾਲ ਫੇਸ ਨੂੰ ਵਾਸ਼ ਕਰਨਾ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ, ਜਿਸ ਦੇ ਨਾਲ ਵੀ ਕੋਈ ਵੀ ਫੇਸ ਵਾਸ਼, ਜੇ ਆਇਲੀ ਸਕਿਨ ਆ ਉਸ ਟਾਈਪ ਕਰਨਾ, ਜੇ ਡਰਾਈ ਹੈ ਤਾਂ ਉਸ ਦੇ ਹਿਸਾਬ ਨਾਲ ਤੁਸੀਂ ਆਪਣਾ ਫੇਸ ਨੂੰ ਵਾਸ਼ ਕਰਨਾ। ਫਿਰ ਤੁਸੀਂ ਕੀ ਕਰਨਾ, ਕੱਚੇ ਦੁੱਧ ਨੂੰ ਕੋਟਨ ਦੇ ਵਿੱਚ ਡਿਪ ਕਰਕੇ ਨਾ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਜੋ ਤੁਹਾਡੀ ਮੈਲ, ਡਸਟ ਵਗੈਰਾ ਰਹਿ ਗਈ ਹੋਏਗੀ ਨਾ, ਉਹ ਕੱਚੇ ਦੁੱਧ ਨੇ ਬਿਲਕੁਲ ਕਲੀਨ ਕਰ ਦੇਣੀ ਆ। ਡੇਲੀ ਤੁਸੀਂ ਕੱਚਾ ਦੁੱਧ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ ਤੇ ਉਹਦੇ ਨਾਲ ਤੁਹਾਡੀ ਸਕਿਨ ਸੌਫਟ ਹੋਵੇਗੀ, ਮੁਲਾਇਮ ਹੋਵੇਗੀ, ਸ਼ਾਈਨ ਕਰੇਗੀ, ਗਲੋ ਵੀ ਬਹੁਤ ਕਰੇਗੀ। ਔਰ ਜੋ ਓਪਨ ਪੋਰਸ ਦੇ ਵਿੱਚ ਗੰਦਗੀ ਵਗੈਰਾ ਜਮ੍ਹਾਂ ਹੋ ਜਾਂਦੀ ਨਾ, ਉਹ ਬਿਲਕੁਲ ਹੀ ਕਲੀਨ ਕਰ ਦਿੰਦਾ ਹੈ ਜੀ ਕੱਚਾ ਦੁੱਧ। ਕੱਚਾ ਦੁੱਧ ਤਾਂ ਬਹੁਤ ਹੀ ਵਧੀਆ, ਮੈਂ ਡੇਲੀ ਤੁਹਾਨੂੰ ਬੋਲਦੀ ਕਿ ਤੁਸੀਂ ਕੱਚਾ ਦੁੱਧ ਲਗਾਇਆ ਕਰੋ ਆਪਣੇ ਫੇਸ ਦੇ ਉੱਪਰ। ਇਹਨੂੰ ਚੰਗੀ ਤਰ੍ਹਾਂ ਮਿਲਾ ਲਓ ਤੁਸੀਂ, ਚੰਗੀ ਤਰ੍ਹਾਂ ਮਿਕਸ ਕਰਨਾ ਸਾਰੀਆਂ ਚੀਜ਼ਾਂ ਨੂੰ।
ਜਦ ਤੁਸੀਂ ਡੇਲੀ ਇਸ ਪੈਕ ਨੂੰ ਲਗਾਓਗੇ ਨਾ ਆਪਣੇ ਫੇਸ ਦੇ ਉੱਪਰ, ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਉਣਾ ਤੁਹਾਡੇ ਫੇਸ ਦੇ ਉੱਪਰ। ਇਹ ਪੈਕ ਨੂੰ ਤੁਸੀਂ ਡੇਲੀ ਹੀ ਲਗਾਉਣਾ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਨਾਲ ਕਲੀਨ ਕਰ ਲੈਣਾ। ਡੇਲੀ ਤੁਸੀਂ ਇਸ ਤਰ੍ਹਾਂ ਕਰੋ, ਫਿਰ ਦੇਖਿਓ, ਇੱਕ ਹਫ਼ਤਾ ਕਰਕੇ ਦੇਖੋ, ਆਪਣੀ ਸਕਿਨ ਨੂੰ ਦੇ ਕੇ ਦੇਖੋ ਇਸ ਤਰ੍ਹਾਂ ਕਰਕੇ। ਫਿਰ ਤੁਸੀਂ 2 ਮਿੰਟ ਦੀ ਮਸਾਜ ਦੇਣੀ ਹੈ ਆਪਣੇ ਫੇਸ ਦੇ ਉੱਪਰ। 2 ਮਿੰਟ ਮਸਾਜ ਕਰਾਂਗੇ ਆਪਾਂ, ਸੌਫਟ ਹੱਥਾਂ ਦੇ ਨਾਲ ਕਰਨੀ, ਬਹੁਤਾ ਰਗੜਨਾ ਨਹੀਂ ਸਕਿਨ ਨੂੰ। ਡੇਲੀ ਮੈਂ ਤੁਹਾਨੂੰ ਹਰ ਵੀਡੀਓ ਵਿੱਚ ਦੱਸਦੀ ਹਾਂ ਜੀ। ਲਾਈਟ ਹੈਂਡ ਨਾਲ ਸੌਫਟ ਸੌਫਟ ਕਰਨੀ ਤੁਸੀਂ ਮਸਾਜ। ਜਿਨ੍ਹਾਂ ਦੇ ਓਇਲੀ ਸਕਿਨ ਆ, ਉਹ ਲੈਮਨ ਵੀ ਵਿੱਚ ਪਾ ਸਕਦੇ ਨੇ, ਲੈਮਨ ਪਾ ਲੈਣ ਉਹ ਥੋੜ੍ਹਾ। ਡਰਾਈ ਸਕਿਨ ਵਾਲੇ ਨਹੀਂ, ਜਿਨ੍ਹਾਂ ਨੂੰ ਸੂਟ ਕਰਦਾ ਹੈ ਜੀ ਲੈਮਨ, ਉਹ ਪਾ ਸਕਦੇ ਨੇ। ਡਰਾਈ ਸਕਿਨ ਵਾਲੇ ਹੋਣ ਜਾਂ ਓਇਲੀ ਸਕਿਨ ਵਾਲੇ ਹੋਣ, ਲੈਮਨ ਤਾਂ ਬੈਸਟ ਹੈ ਜੀ, ਰੰਗਤ ਨੂੰ ਨਿਖਾਰਦਾ ਹੈ ਲੈਮਨ। ਜੋ ਦਾਗ ਧੱਬੇ ਤੁਹਾਡੇ ਫੇਸ ਦੇ ਉੱਪਰ ਨੇ, ਉਹਨਾਂ ਨੂੰ ਬਿਲਕੁਲ ਠੀਕ ਕਰੇਗਾ ਲੈਮਨ। ਬਹੁਤ ਵਧੀਆ ਹੈ ਜੀ ਇਹ ਫੇਸ ਵਾਸ਼ ਤੇ ਵਿਦ ਪੈਕ, ਦੋ ਚੀਜ਼ਾਂ ਨੇ ਇਹ। ਡੇਲੀ ਤੁਸੀਂ ਕਰਨਾ ਹੈ ਬਸ। ਪਹਿਲਾਂ ਫੇਸ ਨੂੰ ਵਾਸ਼ ਕਰਨਾ ਆਪਣੇ ਨੂੰ, ਫਿਰ ਤੁਸੀਂ ਕੱਚੇ ਦੁੱਧ ਨਾਲ ਡੇਲੀ ਕਰਨਾ। ਤੁਸੀਂ ਇਹ ਬਸ ਇੱਕ ਹਫ਼ਤਾ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਨਿਖਾਰ ਆਪਣੇ ਫੇਸ ਦੇ ਉੱਪਰ ਦਿਖੇਗਾ। ਫਿਰ ਤੁਸੀਂ ਲਗਾਤਾਰ ਹੀ ਕਰੋਗੇ। ਇਹਦਾ ਕੋਈ ਸਾਈਡ ਇਫੈਕਟ ਨਹੀਂ ਜੀ। ਘਰ ਦੀਆਂ ਇਹ ਚੀਜ਼ਾਂ ਨੇ ਸਾਰੀਆਂ, ਕੋਈ ਅਸੀਂ ਬਾਹਰੋਂ ਨਹੀਂ ਲਿਆਂਦੀ, ਕੋਈ ਕੈਮੀਕਲ ਵਾਲੀ ਨਹੀਂ, ਨੈਚੁਰਲ ਚੀਜ਼ਾਂ ਨੇ। ਇਹਨਾਂ ਨਾਲ ਹੀ ਨੈਚੁਰਲ ਬਿਊਟੀ ਆਏਗੀ ਤੁਹਾਡੀ। 2 ਮਿੰਟ ਦੀ ਅਸੀਂ ਮਸਾਜ ਦੇਵਾਂਗੇ ਸੌਫਟ ਹੱਥਾਂ ਦੇ ਨਾਲ। ਜੋ ਵੀ ਦਾਗ ਧੱਬਾ ਤੁਹਾਡੇ ਫੇਸ ਦੇ ਉੱਪਰ ਡੇਲੀ ਰਿਮੂਵ ਹੁੰਦਾ ਜਾਏਗਾ, ਲਾਈਟ ਹੁੰਦਾ ਜਾਏਗਾ, ਜਦੋਂ ਤੁਸੀਂ ਡੇਲੀ ਲਗਾਓਗੇ ਇਸ ਪੈਕ ਨੂੰ। ਬੇਸਨ ਤਾਂ ਵੈਸੇ ਰੰਗਤ ਨੂੰ ਨਿਖਾਰਦਾ ਹੈ ਜੀ। ਹਲਦੀ ਵੀ ਤੁਹਾਨੂੰ ਪਤਾ ਹੀ ਹੈ, ਤੁਸੀਂ ਕਸਤੂਰੀ ਹਲਦੀ ਲੈਣੀ ਆ, ਕਸਤੂਰੀ ਹਲਦੀ ਲੈਣੀ ਤੁਸੀਂ, ਖਾਣੇ ਵਾਲੀ ਹਲਦੀ ਨਹੀਂ ਲੈਣੀ। ਖਾਣੇ ਵਾਲੀ ਹਲਦੀ ਰੰਗ ਛੱਡੇਗੀ ਫੇਸ ਦੇ ਉੱਪਰ। ਕਸਤੂਰੀ ਹਲਦੀ ਲੈਣੀ ਤੁਸੀਂ। ਕਸਤੂਰੀ ਹਲਦੀ ਸਾਡੇ ਫੇਸ ਦੇ ਉੱਪਰ ਰੰਗ ਨਹੀਂ ਛੱਡਦੀ, ਉਹ ਸਾਡੀ ਬਿਊਟੀ ਦੇ ਲਈ ਬਣੀ ਹੁੰਦੀ ਹੈ ਜੀ। ਉਹ ਅਸੀਂ ਆਪਣੇ ਕੋਈ ਪੈਕ ਬਣਾਈਏ, ਉਹਦੇ ਵਿੱਚ ਥੋੜ੍ਹੀ ਜਿਹੀ ਪਾ ਕੇ ਬਹੁਤ ਹੀ ਵਧੀਆ, ਉਹਦੇ ਨਾਲ ਕੋਈ ਦਾਗ ਧੱਬਾ, ਪਿੰਪਲ, ਐਕਨੇ ਜੋ ਹੁੰਦੇ ਨੇ, ਉਹ ਵੀ ਠੀਕ ਹੋ ਜਾਂਦੇ ਨੇ। ਜੇ ਤੁਹਾਡੇ ਪਿੰਪਲ ਐਕਨੇ ਆ ਨਾ, ਤੁਸੀਂ ਇਹ ਪੈਕ ਜ਼ਰੂਰ ਲਗਾਉਣਾ, ਡੇਲੀ ਲਗਾਉਣਾ। ਪਰ ਜੇ ਪਿੰਪਲ ਐਕਨੇ, ਉਹਨੂੰ ਥੋੜ੍ਹਾ ਰਗੜਨਾ ਨਹੀਂ ਤੁਸੀਂ, ਤੁਸੀਂ ਰਗੜਨਾ ਨਹੀਂ ਆ ਉਸਨੂੰ। ਉਸਨੂੰ ਪੈਕ ਨੂੰ ਆਪਣੇ ਫੇਸ ਦੇ ਉੱਪਰ ਹੀ ਲਗਾਉਣਾ ਆ, ਮਸਾਜ ਨਹੀਂ ਕਰਨੀ ਫਿਰ ਉਹਦੀ, ਜੇ ਪਿੰਪਲ ਐਕਨੇ ਹੈਗੇ ਆ ਤਾਂ। ਜੇ ਪਿੰਪਲ ਐਕਨੇ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਫੇਸ ਦੇ ਉੱਪਰ, ਫਿਰ ਤੁਸੀਂ ਕਰ ਸਕਦੇ ਜੇ ਮਸਾਜ 2 ਮਿੰਟ, 3 ਮਿੰਟ, ਫਿਰ ਤੁਸੀਂ ਉਹਨੂੰ ਲੱਗਾ ਰਹਿਣੇ ਦਿਓ। ਹੁਣ 2 ਮਿੰਟ ਅਸੀਂ ਜਿਵੇਂ ਮਸਾਜ ਕਰ ਲਈ, ਫਿਰ ਆਪਾਂ ਕੀ ਕਰਨਾ, ਇਹਦੇ ਉੱਪਰ ਹੀ ਥੋੜ੍ਹਾ ਪੈਕ ਇੱਕ ਲੇਅਰ ਲਗਾ ਦੇਣੀ ਆ। ਐਵੇਂ ਲਗਾ ਕੇ ਤੇ ਤੁਸੀਂ ਇਸ ਨੂੰ 10-15 ਮਿੰਟ ਛੱਡ ਦਿਓ। ਡੇਲੀ 10-15 ਮਿੰਟ ਲਗਾ ਲਓ, ਓਨਾ ਚਿਰ ਤੁਸੀਂ ਹੋਰ ਕੋਈ ਕੰਮ ਆਪਣਾ ਕਰ ਲਓ। ਤੇ ਫੇਸ ਦੇ ਉੱਪਰ ਲਗਾ ਕੇ ਥੋੜ੍ਹਾ ਪਤਲਾ ਨਹੀਂ ਬਣਾਉਣਾ ਇਹਨੂੰ, ਲਿਕਵਿਡ ਨਹੀਂ ਬਣਾਉਣਾ, ਥੋੜ੍ਹਾ ਗਾੜ੍ਹਾ ਬਣਾਉਣਾ ਜੋ ਸਾਡੇ ਫੇਸ ਦੇ ਉੱਪਰ ਟਿਕ ਜਾਵੇ। ਤੁਸੀਂ ਕਈਆਂ ਜਾਣਿਆਂ ਦੀ ਸਕਿਨ ਦੇਖੀ ਹੋਣੀ ਆ ਕਿ ਜਿਵੇਂ ਉਹ 50 ਸਾਲ ਦੇ, 60 ਸਾਲ ਦੇ ਆ, ਪਰ ਉਹ ਲੱਗਦੇ ਨਹੀਂ 50-60 ਸਾਲ ਦੇ, ਉਹ ਐਂ ਲੱਗਦੇ ਕਿ ਜਿੱਦਾਂ 40 ਸਾਲ ਦੇ। ਉਹਨਾਂ ਦੇ ਫੇਸ ਤੋਂ ਪਤਾ ਲੱਗ ਜਾਂਦਾ ਕਿ ਉਹ ਆਪਣੀ ਸਕਿਨ ਦੀ, ਆਪਣੇ ਫੇਸ ਦੀ ਬਹੁਤ ਹੀ ਕੇਅਰ ਕਰ ਰਹੇ ਨੇ। ਤੇ ਜੋ ਨਹੀਂ ਕਰਦਾ ਕੇਅਰ, ਉਹਦਾ ਵੀ ਸਕਿਨ ਤੋਂ ਹੀ ਪਤਾ ਚੱਲ ਜਾਂਦਾ ਕਿ ਬਿਲਕੁਲ ਕੇਅਰ ਨਹੀਂ ਕਰਦਾ। ਜਿਵੇਂ ਤੁਸੀਂ ਫੇਸ ਦੀ ਕੇਅਰ ਕਰੋਗੇ, ਸਕਿਨ ਤੁਹਾਡੀ ਟਾਈਟ ਹੋਵੇਗੀ। ਟਾਈਟ ਹੋਣ ਦੇ ਨਾਲ ਨਾਲ ਹੀ ਤੁਹਾਡੇ ਰਿੰਕਲ ਰਿਮੂਵ ਹੋਣਗੇ। ਸਕਿਨ 'ਚ ਥੋੜ੍ਹੀ ਮਤਲਬ ਟਾਈਟ ਹੋ ਜਾਏਗੀ ਤੇ ਰਿੰਕਲ ਤਾਂ ਆਪਣੇ ਆਪ ਰਿਮੂਵ ਹੋਣੇ ਆ। ਤੇ ਜਦੋਂ ਤੁਸੀਂ ਪੈਕ ਲਗਾਉਂਦੇ ਰਹੋਗੇ ਲਗਾਤਾਰ, ਮੈਂ ਇਹ ਨਹੀਂ ਬੋਲਦੀ ਕਿ ਤੁਸੀਂ ਅੱਜ ਲਗਾਇਆ ਤਾਂ ਰਾਤੋਂ ਰਾਤ ਤੁਸੀਂ ਚਿੱਟੇ ਹੋ ਜਾਣਾ, ਨਿਖਾਰ ਆ ਜਾਣਾ। ਦਿਨੋਂ ਦਿਨ ਲਗਾਉਣ ਦੇ ਨਾਲ ਹੀ ਤੁਹਾਡੇ ਫੇਸ ਦੇ ਉੱਪਰ ਬਹੁਤ ਹੀ ਨਿਖਾਰ ਆਵੇਗਾ। ਇਹ ਤੁਸੀਂ, ਮੈਂ ਗਰੰਟੀ ਲੈਂਦੀ ਹਾਂ ਕਿ ਤੁਸੀਂ ਇਹ ਪੈਕ ਡੇਲੀ ਲਗਾਉਣਾ ਆ। ਪਹਿਲਾਂ ਕੱਚੇ ਦੁੱਧ ਨਾਲ ਫੇਸ ਨੂੰ ਕਲੀਨ ਕਰਨਾ ਆ, ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣਗੇ। ਫਿਰ ਤੁਸੀਂ ਇਹਦੀ 2 ਮਿੰਟ ਮਸਾਜ ਦੇਣੀ ਆ। ਮਸਾਜ ਦੇਣ ਤੋਂ ਬਾਅਦ ਤੁਸੀਂ 15 ਮਿੰਟ ਲਗਾ ਕੇ ਰੱਖਣਾ ਡੇਲੀ ਆਪਣੇ ਫੇਸ ਦੇ ਉੱਪਰ, ਤੇ ਰਿਜ਼ਲਟ ਇੰਨਾ ਕੁ ਵਧੀਆ ਆਵੇਗਾ ਨਾ। ਜਦੋਂ ਅਸੀਂ ਆਪਣੇ ਫੇਸ ਦੇ ਉੱਪਰ ਕੁਝ ਲਗਾਉਂਦੇ ਨਹੀਂ, ਹਨਾ, ਤੇ ਫਿਰ ਸਕਿਨ ਵੀ ਲਟਕਣੀ ਆ, ਸਕਿਨ ਦੇ ਦਾਗ ਧੱਬੇ ਵੀ ਰਹਿਣੇ ਆ, ਟੈਨਿੰਗ ਵੀ ਹੋਣੀ ਫੇਸ ਦੇ ਉੱਪਰ, ਕਾਲੀ ਪਰਤ ਵੀ ਰਹਿਣੀ ਆ। ਜਦੋਂ ਅਸੀਂ ਆਪਣੀ ਕਾਲੀ ਪਰਤ ਨੂੰ ਉੱਪਰੋਂ ਉਤਾਰਾਂਗੇ ਨਹੀਂ ਫੇਸ ਦੇ ਉੱਪਰੋਂ, ਤੇ ਫਿਰ ਆਪਣੀ ਮਤਲਬ ਗਲੋ ਕਿਵੇਂ ਆਵੇਗਾ? ਗਲੋ ਤਾਂ ਨਹੀਂ ਆਵੇਗਾ, ਗਲੋ ਬਿਲਕੁਲ ਨਹੀਂ ਫਿਰ ਆਉਣਾ ਜੇ ਅਸੀਂ ਆਪਣੀ ਸਕਿਨ ਦਾ ਧਿਆਨ ਨਹੀਂ ਰੱਖਦੇ। ਮੇਰੀਆਂ ਭੈਣਾਂ, ਆਪਣੇ ਫੇਸ ਦਾ ਧਿਆਨ ਰੱਖਿਆ ਕਰੋ ਤੇ ਘਰ ਬੈਠ ਕੇ ਨੈਚੁਰਲ ਚੀਜ਼ਾਂ ਦੇ ਨਾਲ ਆਪਣੇ ਫੇਸ ਦੀ ਕੇਅਰ ਕਰਿਆ ਕਰੋ। ਹਾਂਜੀ, 15 ਮਿੰਟ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਸ ਨੂੰ ਥੋੜ੍ਹੇ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਨਾ, ਡਾਇਰੈਕਟ ਵਾਸ਼ ਨਾ ਕਰਿਆ ਕਰੋ। ਕੋਈ ਵੀ ਪੈਕ ਲਗਾਉਂਦੇ ਜੀ, ਉਹਨੂੰ ਬਹੁਤਾ ਮਲ ਮਲ ਕੇ ਨਹੀਂ ਉਤਾਰਨਾ, ਹੱਥਾਂ ਨੂੰ ਥੋੜ੍ਹਾ ਗਿੱਲਾ ਕਰਨਾ, ਜ਼ਿਆਦਾ ਗਿੱਲਾ ਨਹੀਂ ਕਰਨਾ। ਥੋੜ੍ਹੀ ਮਸਾਜ ਦੇ ਕੇ ਫਿਰ ਉਤਾਰਿਆ ਕਰੋ ਕੋਈ ਵੀ ਪੈਕ ਆ, ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਆ। ਇਹ ਪੈਕ ਤੁਸੀਂ ਡੇਲੀ ਲਗਾਉਣਾ ਆ, ਡੇਲੀ ਲਗਾ ਕੇ ਦੇਖੋ ਹਫਤਾ, ਰਿਜ਼ਲਟ ਬਹੁਤ ਵਧੀਆ ਆਏਗਾ। ਜਿਵੇਂ ਹੁਣ ਬਰਸਾਤ ਹੋ ਰਹੀ ਨਾ, ਚਿਪ ਚਿਪ ਦੀ ਸਕਿਨ ਹੈ, ਪਿੰਪਲ ਐਕਨੇ ਬਹੁਤ ਨਿਕਲਦੇ ਨੇ ਜੀ। ਜਿਨ੍ਹਾਂ ਦੀ ਓਇਲੀ ਸਕਿਨ, ਉਹਨਾਂ ਤਾਂ ਬਹੁਤ ਜ਼ਿਆਦਾ ਹੀ ਨਿਕਲਦੇ ਨੇ ਪਿੰਪਲ ਐਕਨੇ। ਤੁਸੀਂ ਇਹ ਪੈਕ ਲਗਾਉਣਾ ਆ, ਬਹੁਤ ਵਧੀਆ ਆ, ਰਿਜ਼ਲਟ ਵੀ ਬਹੁਤ ਵਧੀਆ ਤੁਹਾਨੂੰ ਦੇਵੇਗਾ ਤੇ ਸਕਿਨ ਦੇ ਟੈਨਿੰਗ ਵਗੈਰਾ, ਕਾਲਾਪਨ ਜੋ ਉਹ ਸਭ ਦੂਰ ਹੋਵੇਗਾ, ਜੋ ਦਾਗ ਧੱਬੇ ਨੇ ਉਹ ਵੀ ਰਿਮੂਵ ਕਰੇਗਾ, ਸਕਿਨ ਟਾਈਟ ਹੋਵੇਗੀ ਇਹਦੇ ਨਾਲ। ਜੋ ਵੀ ਮੇਰੀ ਵੀਡੀਓ ਦੇਖਦਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। Thank you ਸਭੀ ਕੋ।